ਇਸ ਹਸਕ ਮਾਤਾ ਕਾਲੀ ਦੇਵੀ ਮੰਦਿਰ ਦੇ ਵਿੱਚ ਜਿਹੜੇ ਪ੍ਰੋਜੈਕਟ ਜਿਹੜੇ ਨੇ ਮੰਦਿਰ ਦੇ ਸੁੰਦਰੀਕਰਨ ਦੇ ਸਰੋਵਰ ਦੇ ਪਾਰਕਿੰਗ ਦੇ ਇਸ ਤੋਂ ਇਲਾਵਾ ਜਿੰਨੇ ਵੀ ਲਾਈਟ ਐਂਡ ਸਾਊਂਡ ਸ਼ੋਅ ਦੂਰ ਦੂਰ ਤੋਂ ਆਏ ਹੋਏ ਸ਼ਰਧਾਲੂਆਂ ਲਈ ਰਹਿਸ਼ ਦਾ ਪ੍ਰਬੰਧ ਬਹੁਤ ਸਾਰੇ ਪ੍ਰੋਜੈਕਟ ਨੇ ਕੁੱਲ 75 ਕਰੋੜ 8 ਲੱਖ ਰੁਪਏ ਦਾ ਪ੍ਰੋਜੈਕਟ ਨੇ ਪ੍ਰੋਵੀਜ਼ਨ ਆਫ ਕਲੀਨ ਵਾਟਰ ਟੂ ਟੈਂਪਲ ਟੈਂਕ light and sound show near Sarovar, new building block, pathway and corridor, tree court and outer work, Sarovar kund round with boundary wall and entry gate, fire safety works, corridor construction near Sarovar, sewerage infrastructure upgradation, lift in newly constructed building, renovation from mall entry gate to main pavan, ਟੋਟਲ 75.08 ਕਰੋੜ ਦਾ ਪ੍ਰੋਜੈਕਟ ਹੈ ਮਹਾਮੈਦਾ ਗੁਣਗਾਨ ਕਰਕੇ ਇਜਾਜ਼ਤ ਲੈ ਕੇ ਉਹਦੀ ਸ਼ੁਰੂਆਤ ਕਰ ਚੁੱਕੇ ਆ